ਸਿੰਮੀ।
ਦੀਦੀ, ਤੁਸੀਂ?
ਕੋਈ ਗੱਲ ਨਹੀਂ, ਤੁਹਾਨੂੰ ਅਗਰ ਹੁਣ ਮੈਂ ਦਵਾਉਣਾ ਵਾ, ਦੋਵਾਂ ਦੇ ਪਰਚਾ ਕਰਾਉਣਾ ਨਾ, ਕੁੜੀ ਕੋ ਕੰਮ ਕਰਾਉਂਦੇ ਨਜਾਇਜ਼ ਏ।
ਜਾ ਤੂੰ ਕਰਾ ਲਾ, ਕਿਹੜਾ ਪਰਚਾ ਕਰਾਉਣਾ ਵਾ, ਕਿੱਡੀਆਂ ਗੱਲਾਂ ਬਣਾਉਂਦਾ ਵਾ।
ਨਹੀਂ, ਉਹ ਵਿਚਾਰੀ ਕੋ ਕੰਮ ਕਰਾਉਂਦੇ ਹੋ, ਇਹਨੂੰ ਕਾਹਲੀ ਵਿਆਹ ਕੇ ਲਿਆਂਦਾ ਵਾ?
ਤੇ ਤਾਂ ਕੀ ਮਾਸਾ ਕੰਮ ਹੀ ਕਰ ਲਿਆ ਤੇ।
ਕੰਮ ਕਰ ਲਿਆ ਤੇ ਪੰਦਰਾਂ ਦਿਨ ਹੋ ਗਏ ਨਹਾਉਂਦੀ ਨੂੰ।
ਘਸ ਤੇ ਨਹੀਂ ਗਈ ਆ।
ਲਗਾਤਾਰ ਤੁਸੀਂ ਕੰਮ ਕਰਾਉਂਦੇ ਹੋ।
ਪੰਦਰਾਂ ਦਿਨ ਹੋ ਗਏ। ਪੁੱਛਿਆ ਕਿੰਨਾ ਕੁ ਕੰਮ ਕੀਤਾ ਇਹਨੇ?
ਭਾਬੀ, ਮਾੜੀ ਮਾੜੀ ਸ਼ਰਮ ਕਰਨੀ ਚਾਹੀਦੀ ਤੁਹਾਨੂੰ।
ਰੁਪਿੰਦਰ ਦੀ ਭੈਣ ਆਵੇ ਹਾਂ ਤੇ ਮੈਂ ਕੰਮ ਕਰਾਵਾਂ, ਭਲਾ ਕਰਨ ਦਊਗੀ ਇਹ ਕੰਮ?
ਫੇਰ ਕਰਨ ਦੋਗੇ?
ਏਦਾਂ ਹੀ ਪਰਚੇ ਹੋ ਜਾਂਦੇ ਆ ਕਿ ਤੂੰ ਇੰਨਾ ਜੋਗਾ ਹੈਗਾ ਵਾ?
ਉਹ ਮੰਮੀ, ਚੁੱਪ ਕਰੋ, ਕਿੰਨਾ ਨਾ ਮੱਥਾ ਲਾਉਂਦੇ ਆ, ਇਹਨਾਂ ਨਾਲ ਵਾਰੇ ਆ ਸਕਦਾ ਕੋਈ?
ਇਹ ਤਾਂ ਸਿਰ ਤੇ ਚੜੀ ਜਾਣ ਡੇ ਆ।
ਕੋਈ ਨਹੀਂ, ਤੁਸੀਂ ਚੁੱਪ ਕਰਕੇ ਚਲੋ ਅੰਦਰ। ਇਹਨਾਂ ਨੇ ਨੀ
ਨਹੀਂ,
ਸਿਰ ਤੇ ਤੇ ਹੁਣ ਅਸੀਂ
ਲੱਗਣਾ ਏਦਾਂ।
ਕਿਹੜੀ ਗੱਲ ਚੱਲੋ?
ਚੜਾਵਾਂਗੇ ਤੁਹਾਨੂੰ।
ਕੋਈ ਗੱਲ ਨਹੀਂ, ਤੁਹਾਨੂੰ ਅਗਰ ਸਿਖਾ ਕੇ ਜਾਣੀ ਹੁਣ ਮੈਂ ਕਰਕੇ ਦੱਸਣਾ ਨਾ, ਲੱਗ ਜਾਣਾ ਪਤਾ ਤੁਹਾਨੂੰ।
ਤੇ ਕਰ ਲਓ ਜੋ ਕਰਨਾ ਵਾ, ਕੀ ਕਰ ਲੇਗਾ?
ਦੀਦੀ, ਸਾਰਾ ਹੀ ਕੰਮ ਕਰਾਉਂਦੇ ਰਹੇ ਆ, ਝਾੜੂ ਵੀ ਲਵਾਉਣਾ, ਪੋਚੇ ਵੀ, ਰੋਟੀ ਵੀ ਬਣਾਉਂਦੇ ਰਹੇ ਆ। ਇੱਥੋਂ ਤੱਕ ਕਿ ਇੱਕ ਦਿਨ ਮੈਂ ਰੁਪਿੰਦਰ ਦੀਦੀ ਕੋਲ ਰੋਟੀ ਮੰਗੀ ਤੇ ਮੈਨੂੰ ਰੋਟੀ ਵੀ ਨਹੀਂ ਦਿੱਤੀ। ਮੈਂ ਭੁੱਖੀ ਰਹੀ ਸਾਰਾ ਦਿਨ, ਮੈਂ ਇੱਥੇ ਆਣ ਕੇ ਵੀ ਨਹੀਂ ਖਾਧੀ। ਬੜਾ ਹੀ ਕੰਮ ਕਰਾਉਂਦੇ ਰਹੇ। ਮੈਂ ਡਰਦੀ ਮਾਰੀ ਦੱਸਿਆ ਹੀ ਨਹੀਂ ਤੁਹਾਨੂੰ।
ਕੁੜੀ ਹੁਣ ਜੋ ਰੋ ਰੋ ਦੱਸਦੀ ਸੀ ਤੁਹਾਨੂੰ, ਤੇ ਉਦੋਂ ਦੱਸਦੀ ਹਾਂ ਜਦੋਂ ਪਹਿਲੇ ਦਿਨ ਕੰਮ ਕਰਾਇਆ ਸੀ ਉਹਦੇ ਕੋਲ।
ਉਹ ਮੇਰੀ ਗੱਲ ਸੁਣ, ਮੰਮੀ ਨੇ ਉਹਨੂੰ ਪਤਾ ਕੀ ਕਿਹਾ ਸੀ?
ਕੀ ਕਿਹਾ ਸੀ ਉਹਨੂੰ?
ਮੰਮੀ ਨਾ ਉਹਨੂੰ ਧਮਕੀਆਂ ਦਿੰਦੀ ਸੀ ਵੀ ਜੇ ਜਾ ਕੇ ਸੰਦੀਪ ਨੂੰ ਦੱਸਿਆ ਨਾ, ਤੁਹਾਨੂੰ ਦੋਵਾਂ ਭੈਣਾਂ ਨੂੰ ਘਰੋਂ ਬਾਹਰ ਕੱਢ ਦੇਣਾ ਵਾ। ਆਹ ਕੰਮ ਕੀਤੇ ਉਹਨਾਂ ਨੇ।